ਉਹ ਤੁਹਾਡੇ ਹੀ ਬੱਚੇ ਨੇ, ਸਾਡੇ ਤਾਂ ਬੱਚੇ ਮੇਰੇ ਤਾਂ ਹੈ ਨਹੀਂ, ਉਹ ਸਾਰੇ ਜਿਹੜੀ ਸਾਡੀ ਕੌਮ ਦੇ ਬੱਚੇ ਨੂੰ ਤਿਆਰ ਕਰ ਰਹੇ, ਉਹਨਾਂ ਨੂੰ ਬੱਚਿਆਂ ਨੂੰ ਫ੍ਰੀ ਅਸੀਂ ਤੰਤੀ ਸਾਜ਼, ਤੁਸੀਂ ਐਂ ਦੇਖ ਲਓ ਸਾਜ਼ ਨੇ, ਮੈਨੂੰ ਅੱਜ ਤੱਕ ਯੂਨੀਵਰਸਿਟੀ ਤੋਂ ਕਦੇ ਸਾਜ਼ ਨਹੀਂ ਮਿਲਿਆ ਸੀ।
ਹਾਂ ਬਿਲਕੁਲ।
ਹੁਣ ਮੈਂ ਪੈਂਤੀ ਪੈਂਤੀ ਹਜ਼ਾਰ ਦੇ, ਚਾਲੀ ਚਾਲੀ ਹਜ਼ਾਰ ਦੇ ਸਾਜ਼ ਬੱਚਿਆਂ ਨੂੰ ਦੇ ਦੇਣਾ ਸਾਰਿਆਂ ਨੂੰ।
ਬਿਲਕੁਲ।
ਮੈਂ ਕਹਿੰਦਾ ਵੀ ਉਹ ਗੁਰੂ, ਕਿਉਂਕਿ ਫੌਜ ਆ, ਮੈਨੂੰ ਉਹ 'ਚ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਉਹ ਨਜ਼ਰ ਆਉਂਦੇ ਨੇ। ਹੁਣ ਉਹਨਾਂ ਨੂੰ ਕਿਵੇਂ ਸਮਝਾਵਾਂ ਵੀ ਮੈਨੂੰ ਮੈਨੂੰ ਨਜ਼ਰ ਉਹ ਆਉਂਦੇ ਨੇ।
ਹਾਂਜੀ।
ਅਤੇ ਕੋਈ ਨਵਾਂ ਪ੍ਰਧਾਨ ਆਇਆ, ਉਹਨਾਂ ਨੂੰ ਤਾਂ ਕਿਉਂਕਿ ਪ੍ਰਧਾਨੀਆਂ ਜਿਹੜੀਆਂ ਨੇ ਨਾ, ਸਾਡਾ ਕੋਈ ਅਸੀਂ ਕੁਆਲੀਫਿਕੇਸ਼ਨ ਰੱਖੀ ਹੁੰਦੀ ਹੈ ਨਾ, ਕਿਤੇ ਵੀ ਜਾਣਾ ਆਪਾਂ ਨੇ ਉੱਥੇ ਹੁੰਦਾ ਗਾ ਵੀ ਕੁਆਲੀਫਿਕੇਸ਼ਨ ਰੱਖੀ ਹੁੰਦੀ ਆ ਵੀ ਤੁਸੀਂ ਆਹ ਪੜ੍ਹਾਈ ਆ ਬੰਦੇ ਦੀ, ਆਹ ਪ੍ਰਧਾਨ ਦੀ।
ਹੂੰ। ਹਾਂ।
ਕੋਈ ਪ੍ਰਧਾਨ ਆਇਆ ਜੀ, ਹਾਂ ਮੁੱਛਾਂ ਨੂੰ ਵੱਟ ਦਿੰਦਾ ਆਇਆ, ਇਹ ਨਹੀਂ ਪਤਾ ਕਿੱਥੋਂ ਆਇਆ। ਉਹ ਪੁਲਿਸ ਵਾਲਿਆਂ ਦੀ ਗੱਲ ਕਰਦੇ ਆ ਨਾ, ਮੈਂ ਹੁਣ ਇਹ ਨਹੀਂ ਕਹਿੰਦਾ ਵੀ ਆਪਾਂ ਸਾਰੇ ਪੁਲਿਸ ਵਾਲਿਆਂ ਨੂੰ ਮਾੜਾ ਕਹਿਣਾ, ਪਰ ਕਈ ਹੁੰਦੇ ਨੇ ਉਹਨਾਂ ਨੂੰ ਆਕੜ ਪਈ ਹੁੰਦੀ ਹੈ ਕਿ ਮੁੱਛ ਦੀ ਗੱਲ ਕਰਕੇ, ਫਿਰ ਉਹ ਸਿੰਘਾਂ ਨਾਲ ਵੀ ਐਂ ਗੱਲ ਕਰਦੇ ਨੇ। ਪਰ ਫਿਰ ਐਵੇਂ ਆ ਵੀ ਉਹਨਾਂ ਨਾਲ ਸਾਡੀ ਅੜਵਾਈ ਹੁੰਦੀ ਆ ਵੀ ਜਦੋਂ ਅੱਖ ਚੱਕ ਕੇ ਗੱਲ ਕਰੇਗਾ ਫਿਰ ਅੱਖ ਪਾ ਕੇ ਗੱਲ ਹੋਊਗੀ, ਨੀਵੀਂ ਗੱਲ ਕਰੇਂਗੇ ਤਾਂ ਨੀਵੀਂ ਹੋਊਗੀ।